ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੱਸਣਾ ਚਾਹੁੰਦਾ ਵਾਂ ਵੀ ਅੱਜ ਦਾ ਜਿਹੜਾ ਮੁੱਖ ਵਿਸ਼ਾ ਵਾ, ਉਹ ਹੈਗਾ ਅਟੈਚੀ ਰੇਟ। ਅਟੈਚੀਆਂ ਦੇ ਕਿਹੜੇ ਕਿਹੜੇ ਰੇਟ ਹੋ ਸਕਦੇ ਨੇ ਕਰਾ। ਜਿਵੇਂ ਨਵਜੋਤ ਕੌਰ ਸਿੱਧੂ ਨੇ ਦੱਸਿਆ ਵਾ ਵੀ ਮੁੱਖ ਮੰਤਰੀ ਦੀ ਅਟੈਚੀ ਦਾ ਯਾਨੀ ਪੰਜ ਸੌ ਕਰੋੜ ਰੁਪਈਆ ਰੇਟ ਰੱਖਿਆ ਹੋਇਆ ਵਾ, ਜੇ ਕਿਸੇ ਨੇ ਮੁੱਖ ਮੰਤਰੀ ਬਣਨਾ ਵਾ। ਤੇ ਉਹਨਾਂ ਨੇ ਹੋਰ ਖੁਲਾਸੇ ਵੀ ਕੀਤੇ ਆ ਵੀ ਇਹਨਾਂ ਦੇ ਗੈਂਗਸਟਰਾਂ ਦਾ ਵਾਹ ਵਾਸਤੇ ਆ ਤੇ ਇਹਨਾਂ ਨੇ ਟਿਕਟਾਂ ਦੇ ਛੇ ਛੇ ਕਰੋੜ ਰੁਪਏ ਲਏ। ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ, ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਹਾਨੂੰ ਹਜੇ ਕੁਝ ਨਹੀਂ ਪਤਾ ਰੇਟਾਂ ਦਾ ਕਰਾ। ਰੇਟ ਘੱਟ ਵੀ ਹੈਗੇ ਆ ਕਰਾ, ਕਦੇ ਐਵੇਂ ਨਾ ਢੇਰੀ ਢਾਹ ਲਿਓ ਕਰਾ, ਕਿਉਂਕਿ ਜੇ ਮੁੱਖ ਮੰਤਰੀ ਦੀ ਟੈਚੀ ਦਾ ਰੇਟ ਪੰਜ ਸੌ ਕਰੋੜ ਰੁਪਇਆ ਹੋ ਸਕਦਾ ਵਾ, ਤਾਂ ਜਿਹੜੇ ਮੰਤਰੀ ਬਣਦੇ ਆ ਤਾਂ ਸੌ ਕਰੋੜ ਹੋਊ ਉਹਦਾ, ਤੇ ਜਿਹੜੇ ਫਿਰ ਚੇਅਰਮੈਨ ਬਣਦੇ ਆ ਉਹਨਾਂ ਦਾ ਪੰਜਾਹ ਲੱਖ ਰੁਪਇਆ ਹੋਊਗਾ। ਆ ਆਈਡੀਆ ਹੀ ਆ ਜਿਹਨੂੰ ਆਪਾਂ ਅੰਦਾਜ਼ਾ ਕਹਿ ਸਕਦੇ ਆ, ਦਸ ਵੀਹ ਲੱਖ ਰੁਪਇਆ ਇੱਧਰ ਉੱਧਰ ਹੋ ਸਕਦਾ ਵਾ। ਕੱਲ੍ਹ ਨੂੰ ਐਵੇਂ ਨਾ ਤੁਸੀਂ ਮੇਰੇ ਨਾਲ ਭੂਕਨੇ ਜਵਾਨੀ ਫਸਾਈ ਫਿਰੋ ਕਰਾ ਵੀ ਟੀਟੂ ਬਾਣੀਆਂ ਗਲਤ ਬੋਲੀ ਜਾਂਦਾ ਵਾ ਕਰਾ। ਤੇ ਬਾਕੀ ਹੋਰ ਵੀ ਕਾਫੀ ਆਪਣੇ ਤੁਹਾਨੂੰ ਪਤਾ ਅਹੁਦੇ ਹੁੰਦੇ ਆ ਕਰਾ। ਟਿਕਟ ਲੈਣ ਦਾ ਤੁਹਾਨੂੰ ਪਤਾ ਲੱਗ ਗਿਆ ਵਾ ਵੀ ਹਿਸਾਬ ਕਿਤਾਬ ਨਾਲ ਆ, ਜੇ ਬੰਦਾ ਦਰਮਿਆਨਾ ਜਿਹਾ ਵਾ ਤਿੰਨ ਕਰੋੜ ਰੁਪਈਆ, ਤੇ ਜੇ ਥੋੜਾ ਤਗੜਾ ਵਾ ਤਾਂ ਪੰਜ ਕਰੋੜ ਰੁਪਈਆ। ਜੇ ਕਿਸੇ ਨੇ ਘਰੇ ਦੋ ਟਿਕਟਾਂ ਲੈਣੀਆਂ ਨੇ ਫਿਰ ਛੋਟ ਵੀ ਹੋਊਗੀ ਕਰਾ। ਨਵਜੋਤ ਸਿੰਘ ਸਿੱਧੂ ਦੇ ਘਰੇ ਜਾ ਕੇ ਪੁੱਛਿਓ, ਛੋਟ ਵੀ ਹੋ ਸਕਦੀ ਹੈ ਕਰਾ, ਕਿਉਂਕਿ ਦੋ ਚੀਜ਼ਾਂ ਲਵਾਂਗੇ ਤਾਂ ਪਤਾ ਹੀ ਆ ਫਿਰ, ਜੇ ਇੱਕ ਪੰਜ ਕਰੋੜ ਦੀ ਆ, ਦੋ ਦਸ ਕਰੋੜ ਦੀਆਂ ਹੋ ਗਈਆਂ, ਤਾਂ ਫਿਰ ਆਹ ਸੱਤ ਕਰੋੜ ਦੀ ਮਿਲਣੀ ਚਾਹੀਦੀ ਮੇਰੇ ਹਿਸਾਬ ਨਾਲ ਤਾਂ। ਬਾਕੀ ਨਵਜੋਤ ਸਿੰਘ ਸਿੱਧੂ ਦੇ ਘਰੇ ਜਾ ਕੇ ਪੁੱਛਿਓ। ਆਹ ਬੀਜੇਪੀ ਨੂੰ ਕਹਿ ਦਿੰਦੇ ਆ ਵੋਟ ਚੋਰ, ਵੋਟ ਚੋਰ, ਤੇ ਤੁਸੀਂ ਹੁਣ ਆਹ ਦੇਖੋ ਕਰਾਂ ਕਿੰਨਾ ਪੈਸਾ ਸਾਡਾ ਕਿੱਥੇ ਜਾ ਰਿਹਾ ਵਾ। ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ ਵੀ ਜੇ ਪੈਸੇ ਲੈ ਕੇ ਆਹ ਟਿਕਟਾਂ ਦੇ ਲੈਂਦੇ ਆ, ਫਿਰ ਆਹ ਭਾਈ ਸਮਾਜ ਸੇਵਾ ਕਿੱਥੋਂ ਕਰਨਗੇ ਕਰਾਂ? ਆਹ ਵੀ ਪੈਸੇ ਦੋਸਤੋ ਕਮਾਉਣਗੇ ਕਰਾਂ। ਤਾਈਓ ਤਾਂ ਹੱਦੋਂ ਵੱਧ ਕਾਂਗਰਸੀ ਜਿਹੜੇ ਹੈਗੇ ਆ ਉਹ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੋਏ ਹੋਏ ਨੇ ਕਰਾ। ਬਾਕੀ ਹੋਰ ਵੀ ਬਥੇਰੇ ਇਹਨਾਂ ਦੇ ਪੈਕੇਜ ਹੈਗੇ ਆ ਜਿਹੜੇ ਟੈਚੀ ਰੇਟ ਛੋਟੇ ਵੀ ਹੈਗੇ ਆ ਕਰਾ, ਇਦਾਂ ਨਾ ਸਮਝੋ ਕਰਾ। ਜਿਹੜਾ ਟੈਚੀ ਰੇਟ ਆ ਮੇਰੇ ਹਿਸਾਬ ਨਾਲ ਆ ਦਸ ਵੀਹ ਲੱਖ ਤੋਂ ਸ਼ੁਰੂ ਹੋ ਜਾਂਦਾ ਹੋਊਗਾ ਕਰਾ, ਤੇ ਨੀਵੇਂ ਪੱਧਰ ਦੇ ਵੀ ਹੋਰ ਵੀ ਬਥੇਰੇ ਹੋਣੇ ਆ। ਬਾਹਲੀ ਜਾਣਕਾਰੀ ਤਾਂ ਬਾਈ ਨਵਜੋਤ ਕੌਰ ਸਿੱਧੂ ਹੀ ਦਊਗੀ ਕਰਾ, ਠੀਕ ਨੇ ਗੱਲ, ਕਿਉਂਕਿ ਇਹਨਾਂ ਨੇ ਕੱਖ ਕੀਤਾ ਤਾਂ ਹੈ ਨਹੀਂ ਕਰਾ। ਪਹਿਲਾਂ ਵੀ ਇਹਨਾਂ ਨੇ ਕਾਂਗਰਸ ਦੇ ਜੜ੍ਹਾਂ ਵੱਢੀਆਂ ਸੀਗੀਆਂ ਤੇ ਹੁਣ ਤਾਂ ਇਹਨਾਂ ਨੇ ਬਿਲਕੁਲ ਹੀ ਵੱਢਤੀਆਂ ਕਰਾ, ਲੋਕਾਂ ਨੂੰ ਪਤਾ ਲੱਗ ਗਿਆ। ਇਸ ਕਰਕੇ ਘਬਰਾਓ ਨਾ ਕਰਾ। ਤੁਹਾਡੇ ਮੁਤਾਬਕ, ਤੁਹਾਡੇ ਕੰਮ ਦੇ ਮੁਤਾਬਕ ਇੱਕ ਅਟੈਚੀ ਤੁਹਾਨੂੰ ਮਿਲ ਸਕਦੀ ਹੈ, ਇੱਕ ਅਹੁਦਾ ਤੁਹਾਨੂੰ ਮਿਲ ਸਕਦਾ ਵਾ। ਬਾਹਲੀ ਜਾਣਕਾਰੀ ਭਾਈ ਆਹੀ ਦੇਣਗੇ ਕਰਾ। ਆਹ ਬੀਜੇਪੀ ਨੂੰ ਕਹਿੰਦੇ ਸੀ ਵੋਟ ਚੋਰ, ਤੇ ਹੁਣ ਤੁਸੀਂ ਦੇਖੋ ਵੀ ਇਹਨਾਂ ਦੀ ਆਹ ਅਟੈਚੀ ਚ ਕਿਵੇਂ ਚੋਰੀਆਂ ਕਰ ਰਹੇ ਆ ਪੈਸੇ ਦੀਆਂ ਕਰਾ। ਬਾਹਲੀ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ।